ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਬੁੱਟਰ, ਜ਼ਿਲ੍ਹਾ ਮੋਗਾ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168। ਜਿਹੜੇ ਭੈਣ ਭਰਾਵਾਂ ਨੇ ਹਿੰਮਤ ਟੀਵੀ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਵਹਿੜਾਂ ਵਿਖਾਉਣੀਆਂ, ਦੋ ਸੂਈਆਂ ਸਵਾਈਆਂ ਤੇ ਇੱਕ ਆ ਗੱਭਣ ਵੱਛੀ ਟੌਪ ਦੀ, ਸੂਣ ਨੂੰ ਜਮਾਂ ਤਿਆਰ, ਚਿੱਟੇ ਰੰਗ ਦੀ ਵੱਛੀ ਹੈ, ਵਿੱਚ ਕਾਲੇ ਰੰਗ ਦੇ ਗਿਣਤੀ ਦੇ ਦੋ ਕੀ ਡਾਬਾ ਜਾਂਦਾ ਗਰਦਨ ਤੇ ਇੱਕ ਪੇਟ ਤੇ। ਇਨਫੋਰਮੇਸ਼ਨ ਲੈ ਦੇਣਾ, ਉਹ ਕਰਦੇ ਹਾਂ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ।
ਨਾਮ ਤੇ ਇਹਦਾ?
ਨਾਮ ਵੀਰੇ ਲਾਲਾ, ਪਿੰਡ ਬੁੱਟਰ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਹੀ ਆ।
ਫੋਨ ਨੰਬਰ ਦੱਸ।
6284410416, 6284410416।
ਇਹ ਤੋਂ ਹੀ ਸ਼ੁਰੂ ਕਰ ਲਈਏ ਲਾਲੇ। ਬਲਾ ਚੰਗੀ ਵੱਛੀ ਕਿੱਧਰੋਂ ਲਿਆਂਦੀ ਆ?
ਇੱਥੋਂ ਲਈ ਆ ਬਈ ਆਪਾਂ, ਬੱਧਨੀ ਤੋਂ ਹੀ ਲਈ ਆ, ਨੇੜੋਂ ਹੀ ਆਪਣਾ।
ਲੋਕਲ ਹੀ?
ਹਾਂ, ਲੋਕਲ ਹੀ ਲਈ ਆ। ਚੌਗੀ ਮੂੰਹੋਂ ਪਹਿਲੇ ਸੂਏ ਸੂੰਦੀ ਆ, ਸੀਲ ਪੂਰੀ ਆ।
ਠੀਕ ਹੈ।
ਦਿਨ ਹਜੇ ਮਾਲਕਾਂ ਨੇ ਦੱਸਣਾ ਜਿਵੇਂ ਕਿਹਾ ਸੀ ਉਹਨਾਂ ਨੇ 5 ਪਏ ਆ, ਬਾਕੀ ਉਪਰਾ ਕਰਕੇ ਇੱਕ ਦੋ ਦਿਨ ਮੰਨ ਕੇ ਚੱਲ ਘੱਟ ਵੀ ਲੈ ਤੇ ਜੀ ਲਾ ਗਈ ਤਾਂ ਵੱਧ ਵੀ ਲੈ ਜੂਗੀ। ਢਿੱਲ ਢੁੱਲ ਬਹੁਤ ਆ।
ਵਲ ਢਿੱਲਾਂ ਹਜੇ ਕਾਫੀ ਬਾਕੀ ਹੈ।
ਹਾਂ ਮੱਛੀ ਦੁੱਧ ਯਾਰ ਮੇਰੇ ਹਿਸਾਬ ਨਾਲ ਅੰਦਾਜ਼ਾ ਵੀ 15-16 ਕਿਲੋ ਦਾ ਗਰੰਟੀ ਵਾਲਾ ਕੰਮ ਹੀ ਆ।
ਕਿੰਨਾ ਕੁ ਦੁੱਧ ਕੱਢ ਜੂ ਤੇਰੇ ਹਿਸਾਬ ਨਾਲ?
ਦੁੱਧ ਵੱਧ ਦੇ ਦੇਵੇ ਤਾਂ ਸੇਵਾ ਦਾ, ਮੈਂ ਇੰਨਾ 15-16 ਕਿਲੋ ਦਾ ਹੱਕ ਵੀ ਮੰਨਦਾ ਦੇਣ ਦਾ।
ਜਾਇਜ਼ ਜਿਹਾ ਮੁੱਲ ਪਹਿਲਾਂ ਹੀ ਦੱਸ ਦੇ।
ਮੁੱਲ ਯਾਰ ਕਰਾਉਣ ਨੂੰ 60 ਕਰਾ ਲਾ, 62 ਕਰਾ ਲਾ, 55,000 ਚ ਮਾਣ ਤਾਣ ਕਰ ਦਿਆਂਗੇ ਆਪਾਂ।
ਕੱਢੀਏ ਬਾ।
ਚੌਗੀ ਆ ਰੀਜਨਲ, ਕੋਈ ਦੰਦ ਵੀ ਆ ਕੇ ਪੱਟ ਕੇ ਵੇਖ ਲਵੇ ਤਾਂ ਵੀ ਆਪਾਂ ਨੂੰ ਕੋਈ ਚੱਕਰ ਨਹੀਂ।
ਸਹੀ ਆ ਦੋਸਤੋ, ਪਹਿਲਾ ਸੂਆ, ਮੂੰਹ ਤੋਂ ਚਾਰ ਦੰਦ, ਸੀਲ ਸਾਊ ਫੁੱਲ ਆ, ਭਾਵੇਂ ਸਿੱਧੇ ਪਾਸੇ ਬਹਿ ਜਾਓ ਭਾਵੇਂ ਪੁੱਠੇ ਪਾਸੇ ਦੀ ਬਹਿ ਜਾਓ, ਲੱਤ ਵੀ ਨਹੀਂ ਚੱਕਦੀ।
ਸੀਲ ਠੰਡੀ ਪੂਰੀ ਆ ਲੈ।
ਚਿੱਟੇ ਰੰਗ ਦੀ, ਫੁੱਲ ਚੰਗੀ, ਫੁੱਲ ਜਾਤ ਵਾਲੀ, ਚਾਰ ਦੰਦ ਵੱਛੀ, ਸੂਣ ਨੂੰ ਤਿਆਰ। ਮਾਲਕ ਦੱਸਦੇ ਆ ਕਿ 5 ਦਿਨ ਪਏ ਆ ਤੇ ਕੋਈ ਬਾਈ ਕਹਿੰਦਾ ਦਿਹਾੜੀ ਡੰਗ ਪਹਿਲਾਂ ਵੀ ਸੂ ਸਕਦੀ ਆ। ਹਵਾਨਾ ਬਹੁਤ ਸੋਹਣਾ, ਪੂਰਾ ਵੱਡਾ ਜ਼ਬਰਦਸਤ ਹਵਾਨਾ ਤਿਆਰ ਕੀਤਾ, ਪੱਟਾਂ 'ਚ ਫਸਿਆ ਪਿਆ। ਸਾਈਡਾਂ 'ਚ ਵਲ ਢਿੱਲ ਹਜੇ ਕਾਫੀ ਬਾਕੀ ਹੈ, ਬਾਕੀ 3-4 ਤਾਂ ਬੰਦੇ ਲੈ ਜਾਣੇ ਨੇ ਜਿੱਦਣ ਤਿਆਰ ਹੋ ਜਾਂਦੀ। ਪੂਰਾ ਵੱਡਾ ਜ਼ਬਰਦਸਤ ਹਵਾਨਾ ਤਿਆਰ ਕਰਕੇ ਸੋਹਣਾ। ਬਾਕੀ ਹਵਾਨੇ ਦੀ ਤਿਆਰੀ ਬਹੁਤ ਆ। ਦੁੱਧ 15-16 ਕਿਲੋ ਦਾ ਵੀਰ ਕਹਿੰਦਾ ਗਰੰਟੀ ਆ, ਪਰ ਵੱਛੀ ਦੁੱਧ ਵੱਧ ਪਿਆ ਜੂ ਕਿਉਂਕਿ ਜਾਤ ਵਾਲੀ ਆ। ਬਾਕੀ ਹਵਾਨਾ ਵੀ ਸੋਹਣਾ ਵੱਡਾ ਤੇ ਮੁੱਲ ਜਮਾ ਜਾਇਜ਼ ਕਰਨ ਨੂੰ ਬਾਈ ਕਹਿੰਦਾ 60-62 ਹਜ਼ਾਰ ਜਿੰਨਾ ਮਰਜ਼ੀ ਕਰਾ ਲਓ, 55,000 ਦੀ ਦੇ ਦੇਣੀ ਆ। ਮੱਲਾਂ ਵਾਂਗੂ ਤੁਰਦੀ ਆ, ਪੱਟ ਚੌੜੇ ਕਰ ਕਰ। ਥਣ ਤੁਹਾਨੂੰ ਨੇੜ ਤੋਂ ਚੈੱਕ ਕਰਾ ਦੇਣਾ। ਸੋਹਣੇ ਮੁੱਠੀ ਵਾਲੇ ਹੱਥ ਦੀ ਚਵਾਈ ਵਾਲੇ ਥਣ ਨੇ। ਆਮ ਪਹਿਲਣ ਦਾ ਥਣ ਚੁੰਡੀ ਵਾਲਾ ਹੁੰਦਾ, ਪੂਰਾ ਮੁੱਠੀ ਵਾਲਾ ਹੱਥ ਦੀ ਚਵਾਈ ਵਾਲਾ ਜਾਨ ਵਾਲਾ ਥਣ ਆ।
ਆ ਹੈ ਵੀ ਚੌਗੀ, ਆਪਾਂ ਮੂੰਹ ਵੀ ਦਿਖਾ ਦਿੰਦੇ ਆ।
ਮੂੰਹ ਤੋਂ ਚਾਰ ਦੰਦ, ਦੰਦ ਵੀ ਤੁਹਾਨੂੰ ਵਿਖਾ ਦਿੰਨੇ ਆ। ਠੀਕ ਆ ਦੋਸਤੋ, ਚਾਰ ਦੰਦ, ਪਹਿਲਾ ਸੂਆ, ਟੌਪ ਦੀ ਵੱਛੀ, ਬਿਲਕੁਲ ਸਸਤੇ ਮੁੱਲ ਦੀ। ਹੋਰ ਕਿਸੇ ਦੇ ਘਰੇ ਖੜੀ ਹੁੰਦੀ ਚੰਗੇ ਵਪਾਰੀ ਤੇ 65,000 ਹੀ ਕਹਿਣਾ ਸੀ, ਇੰਨੇ ਦੀ ਯੈਸ ਨੋ ਆ, ਪਰ ਵੀਰ ਕਹਿੰਦਾ 55 ਦੀ ਦੇ ਦੇਣੀ, ਜਿਹੜਾ ਭੈਣ ਭਰਾ ਲੈ ਜੂ ਚੇਤੇ ਹੀ ਰੱਖੂ। 2 ਨੰਬਰ ਤੇ ਆ ਜਾਈਏ ਲਾਲੇ।
ਇਹਨੂੰ ਵੀਰੇ ਅੱਜ ਤੀਜਾ ਚੌਥਾ ਦਿਨ ਆ ਸੂਈ ਨੂੰ ਤੇ 9-10 ਕਿਲੋ ਬੌਲੀ ਹੋਈ ਇਹਦੇ ਥੱਲੇ ਹੁਣ।
ਠੀਕ ਆ।
ਪਲੂਣੀ ਇਹ ਆ ਵੈੜ।
ਕਿੰਨਾ ਕੱਢ ਜੂ?
ਇਹ 12 ਕਿਲੋ ਦੁੱਧ ਦੇਊਗੀ ਬਾਈ, 12 ਦੇ ਦੇਵੇ, 11 12, ਬਸ ਇੰਨਾ ਕੀ ਦੇਊਗੀ।
ਜਾਇਜ਼ ਜਿਹਾ ਮੁੱਲ?
ਯਾਰ ਮੁੱਲ ਕਰਾਉਣ ਨੂੰ ਇਹਦਾ ਵੀ ਜਿੰਨਾ ਮਰਜ਼ੀ ਕਰਾ ਲਓ, 35,000 ਦੀ ਵਹਿੜ ਦੇ ਦਾਂਗੇ ਆਪਾਂ।
ਕੱਢੀਏ ਬਾਹਰ ਨੂੰ ਦੋਸਤੋ।
ਅੱਜ ਤਾਂ ਰੱਸੇ ਫੜਾਉਣ ਵਾਲਾ ਕੰਮ ਹੀ ਕੀਤਾ ਆਪਾਂ, ਕੋਈ ਮੁੱਲ ਨਹੀਂ ਕਰਨਾ ਗਾ, ਰੌਲਾ ਕਰ ਲੂ ਇਹਦਾ ਵੀ 42 ਕਰ ਲੈਨੇ ਆ ਰੌਲਾ, ਮੁੜ ਕੇ ਫਿਰ ਸੌਦੇਬਾਜ਼ੀ ਵਾਲਾ ਕੰਮ ਨਹੀਂ ਕਰਦਾ। ਜੇ ਕਿਸੇ ਨੇ ਸੌਦਾ ਕਰਨਾ ਫਿਰ ਇਹਦਾ 42 ਕਰਦੇ ਆ, ਲੈਣ ਦੇਣ ਵਾਲਾ ਕੰਮ 35,000 ਦੀ ਆ।
ਦੋਸਤੋ, ਬਾਈ ਕਹਿੰਦਾ ਰੱਸੇ ਫੜਾਉਣ ਵਾਲੀ ਗੱਲ ਹੀ ਆ ਕਿ ਪਸ਼ੂ ਦੇਣੇ ਹੀ ਆ। 9-10 ਕਿਲੋ ਬੌਲੀ ਤਿਆਰ ਆ, ਦੋ ਟਾਈਮ ਚੋਲੋ, ਚਾਰ ਟਾਈਮ ਚੋਲੋ। 10 ਕੁ ਵਜੇ ਵੀਡੀਓ ਬਣਾ ਰਹੇ ਆ, ਥਣ ਹਵਾਨੇ ਦੀ ਜੱਜਮੈਂਟ ਆਪਦੀ ਉਸ ਹਿਸਾਬ ਨਾਲ ਕਰਿਓ।
ਬਾਈ ਵਧੀਆ ਫਿੱਟ ਹੋ ਜਾਂਦੀਆਂ
ਸ਼ਾਮ ਤੱਕ ਹਵਾਨੇ ਬੌਲੇ ਨਾਲ ਭਰ ਲੈਣੇ। ਬਾਕੀ ਸੂਈਆਂ ਸਵਾਈਆਂ ਹੈਗੀਆਂ, ਭਾਵੇਂ ਚਾਰ ਟਾਈਮ ਚੋ ਕੇ ਲੈ ਜਾਓ। ਮੁੱਲ 42,000 ਆ ਜੇ ਕਿਸੇ ਨੇ ਪਕਾਈ ਕਰਨੀ ਆ, ਤੇ ਜੇ ਕਿਸੇ ਨੇ ਪਕਾਈ ਨਹੀਂ ਕਰਨੀ, ਲੈਣ ਦੇਣ ਵਾਲੀ ਡਿਮਾਂਡ ਹੀ ਆ, ਛੋੜ ਹੀ ਕਰਾਉਣੀ ਵਿੱਚੋਂ, 35,000 ਦੀ ਦੇ ਦੇਣੀ ਆ। ਗੱਡੀ ਲਿਆਓ ਤੇ ਪਾ ਕੇ ਲੈ ਜਾਓ ਭਾਵੇਂ ਦੋ।
ਚਵਾਈ ਦੀ ਵੀਰੇ ਸਾਫ ਆ, ਮੰਨ ਕੇ ਚੱਲ ਤਿੰਨਾਂ ਪਸ਼ੂਆਂ ਦੀ ਗਾਰੰਟੀ ਆ ਥਣਾਂ ਦੀ, ਭੂਰ ਛਿੱਟੇ ਦੀ, ਚਵਾਈ ਦੀਆਂ ਜਮਾਂ ਸਾਫ ਆ। ਇਹਦੇ ਮਗਰ ਵੱਛਾ ਵਾ।
ਇਹਦੇ ਮਗਰ ਵੱਛਾ। ਬਾਈ ਕਹਿੰਦਾ ਚਵਾਈ ਦੀਆਂ ਤਿੰਨੇ ਵਹਿੜਾਂ ਸਾਫ਼ ਆ, ਇੱਕ ਨੰਬਰ ਚਵਾਈ ਹੋਊ ਤਿੰਨਾਂ ਦੀ, ਥਣ ਭੂਰ ਛਿੱਟੇ ਦੀ ਗਾਰੰਟੀ ਹੋਊ, ਭਾਰ ਪਿੱਛੇ ਦੀ ਗਾਰੰਟੀ ਹੋਊ। 35,000 ਦੀ ਦੇ ਦੇਣੀ ਆ, ਛੋਟੇ ਪਰਿਵਾਰ ਨੂੰ ਪੂਰੀ ਵਧੀਆ। 34-35 ਹਜ਼ਾਰ ਦਾ ਆਉਂਦਾ ਕੀ ਆ। ਤਾਜੀ ਸੂਈ ਵਹਿੜ, ਦੁੱਧ 12-13 ਕਿਲੋ ਖੁੱਲਾ ਪਿਆ ਜੂ, ਜੇ ਕਿਲੋ ਵੱਧ ਫੀਡ ਪਾ ਲਓਗੇ ਹੋ ਸਕਦਾ 14 ਕਿਲੋ ਪਿਆ ਜੇ।
ਬਾਈ 2-3 ਕਿਲੋ ਫੀਡ ਪਾਦੀ, ਪੱਠੇ ਪਾਉਣ ਦੀ ਤਾਂ ਲੋੜ ਵੀ ਨਹੀਂ ਜਿੱਡੀ ਕਹੇਗੀ ਆ ਵਿਚਾਰੀ, ਇਹ ਛੋਟੀ ਆ ਹੈ।
ਹਾਂ, ਪੱਠੇ ਡੱਠੇ ਵੀ ਕਰਮ ਵਾਲੀ ਨੇ ਥੋੜੇ ਹੀ ਖਾਣੇ ਆ।
ਆਹ ਚੱਕਰ ਆ।
ਬਾਈ ਕਹਿੰਦਾ ਜੇ 2-3 ਕਿਲੋ ਫੀਡ ਪਾਤੀ ਤੇ ਟੋਕਰੀ ਪੱਠਿਆਂ ਨਾਲ ਰੱਜਿਆ ਕਰਨਾ, ਤੇ ਦੁੱਧ 12-13 ਕਿਲੋ ਖੁੱਲਾ ਦੇ ਦੇਣਾ ਇਹਨੇ। ਤੇ 34-35 ਹਜ਼ਾਰ ਦੀ ਕੋਈ ਤਾਜੀ ਸੂਈ ਵਹਿੜ ਦਿੰਦਾ ਨਹੀਂ। ਲਾਸਟ ਤੇ ਆ ਜਾਈਏ ਲਾਲੇ।
ਇਹ ਵੀਰੇ ਆਪਣੀ ਤਾਂ ਤਾਜੀ ਲਈ ਸੀਗੀ, ਇਹਨੂੰ ਮਹੀਨਾ ਹੋ ਗਿਆ ਸੂਈ ਨੂੰ, ਬੱਚਾ ਮਰ ਗਿਆ ਸੀਗਾ।
ਠੀਕ ਹੈ।
ਤੇ ਦੁੱਧ ਦੇ ਥੱਲੇ ਹੁਣ ਕੰਡੇ ਵਾਲਾ 10 ਕਿਲੋ ਹੋਊਗਾ, ਦੁੱਧ ਤਾਂ 10 ਤੋਂ ਬਾਹਰ ਹੋਊ, ਪਰ 10 ਦੀ ਗਾਰੰਟੀ ਆ ਆਪਣੀ।
ਕਿੰਨੇ ਦੀ?
ਬਈ ਯਾਰ ਲੈਣ ਦੇਣੇ ਦਾ 25,000 ਦੀ ਦੇ ਦਾਂਗੇ ਆਪਾਂ, ਮੁੱਲ ਨਹੀਂ ਕਰਨਾ ਹੈਗਾ, ਮੁੱਲ ਜਿੰਨਾ ਮਰਜ਼ੀ ਕਰੋ, ਆਪਣੀ ਤਾਂ ਮਹਿੰਗੀ ਲਈ ਆ, ਆਪਾਂ 25 ਦੀ ਦੇ ਦਾਂਗੇ, ਛੋਟ ਛੱਪਾ ਕਰ ਦਾਂਗੇ ਬਾਈ।
ਕੱਢੀਏ ਬਾਹਰ ਨੂੰ। ਦੋਸਤੋ, ਬਿਲਕੁਲ ਸਸਤੇ ਮੁੱਲ ਦੀਆਂ, ਲੁੱਟ ਲਓ ਮੇਲਾ ਜੇ ਲੁੱਟਿਆ ਜਾਂਦਾ ਤਾਂ। ਇੱਕ ਨੰਬਰ 55 ਦੀ, 65,000 ਦੀ ਵੱਛੀ ਇੱਕ ਨੰਬਰ, ਦੋ ਨੰਬਰ 35,000 ਦੀ, ਮੁੱਲ 42,000 ਆ। ਤਿੰਨ ਨੰਬਰ ਬਾਈ ਕਹਿੰਦਾ ਆਪਣੀ ਤਾਂ ਮਹਿੰਗੀ ਲਈ ਆ, ਤਾਜੀ ਸੂਈ ਲਈ ਸੀ, ਬੱਚਾ ਚੜ੍ਹਾਈ ਕਰ ਗਿਆ, ਮਹੀਨੇ ਦੀ ਸੂਈ ਆ, 25,000 ਦੀ ਦੇ ਦੇਣੀ ਆ। ਥਣ ਹਵਾਨਿਆਂ ਦੀ ਜੱਜਮੈਂਟ ਮੈਂ ਤੁਹਾਨੂੰ ਵਾਰ-ਵਾਰ ਕਹਿ ਰਿਹਾ ਕਿ 10 ਵਜੇ ਵੀਡੀਓ ਬਣਾ ਰਹੇ ਆ ਸ਼ਾਮ ਦੀ।
ਬਾਈ 10 ਕਿਲੋ ਦੀ ਇਹਦੀ ਗਾਰੰਟੀ ਆ, ਦੁੱਧ ਵੱਧ ਹੋਊਗਾ, ਦੁੱਧ ਤਾਂ ਮੰਨ ਕੇ ਚੱਲ 11 ਤੇ 12 ਦੇ ਸੰਨ ਚ ਹੋਊਗਾ, ਪਰ 10 ਕਿਲੋ ਨੂੰ ਕੋਈ ਧਾਰ ਬਣਾ ਮਾਰੇ ਭਲਾ।
ਠੀਕ ਹੈ, 10:05 ਤੇ ਵੀਡੀਓ ਬਣਾ ਰਹੇ ਆ। ਦੁੱਧ ਬਾਈ ਕਹਿੰਦਾ ਵੱਧ ਹੋਊ, 10 ਕਿਲੋ ਦੀ ਗਾਰੰਟੀ, ਭਾਵੇਂ ਅਗਲਾ ਥਣਾਂ ਨੂੰ ਹੱਥ ਵੀ ਨਾ ਲਾਵੇ, ਧਾਰ ਵੀ ਨਾ ਮਾਰੇ, 25,000 ਦੀ ਦੇ ਦੇਣੀ ਆ। 10 ਕਿਲੋ ਤੋਂ ਬਾਹਰ ਕੰਡੇ ਵਾਲਾ ਦੁੱਧ ਆ, ਜਾਨ ਵਾਲੀ ਵੱਛੀ ਆ, ਵਜਨ ਬਹੁਤ ਆ, ਮੱਝਾਂ ਵਰਗਾ ਪਿੱਠ ਪੁੜਾ,
ਦੁੱਧ ਵੀ ਮਈਆਂ ਵਰਗਾ ਬਾਈ ਇਹਦਾ, ਕੋਈ ਐ ਨਹੀਂਗਾ ਵੀ ਪਤਲਾ ਆ, ਮਈਆਂ ਵਰਗਾ ਹੋਊ ਚਿੱਟਾ ਜਮਾ।
ਦੁੱਧ ਮੱਝਾਂ ਵਰਗਾ ਬਾਈ ਕਹਿੰਦਾ ਜਮਾਂ ਚਿੱਟਾ, ਤੇ ਕੋਈ ਸਾਈਡ ਨਹੀਂ, ਕੋਈ ਜਮਾਂ ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਹੈ। 10 ਕਿਲੋ ਕੰਡੇ ਵਾਲਾ ਦੁੱਧ, ਮੁੱਲ ਸਿਰਫ 25,000। 10 ਕਿਲੋ ਦੁੱਧ ਵਾਲੀ ਮੱਝ 70-80 ਹਜ਼ਾਰ ਦੀ ਆਊ ਜੇ ਦੁੱਧ ਕੰਡੇ ਤੇ ਜੋਖ ਕੇ ਲਵਾਂਗੇ, ਤੇ ਮੁੱਲ 25,000, ਛੋੜ ਵਿੱਚੋਂ ਕਰ ਦੂ ਬਾਈ। ਥਣ ਪੂਰਾ ਚੰਗਾ, ਭਾਵੇਂ ਜਵਾਕ ਚੋਈ ਜਾਣ। 2 ਨੰਬਰ 35,000 ਦੀ, 3 ਨੰਬਰ 25,000 ਦੀ, 1 ਨੰਬਰ 55,000 ਦੀ। ਅੱਜ ਦੀ ਵੀਡੀਓ ਦੇ ਵਿੱਚ 1 ਨੰਬਰ ਟੌਪਰ ਵੈੜ, ਫੁੱਲ ਜਾਤ ਵਾਲੀ, ਫੁੱਲ ਵਜਨ ਵਾਲੀ, ਚੰਗੇ ਦੁੱਧ ਵਾਲੀ ਪਲੂਣ ਵੱਛੀ, ਪਹਿਲਾ ਸੂਆ, ਚਾਰ ਦੰਦ, ਕੋਈ 5-7 ਸੂਏ ਕਰਮ ਵਾਲੀ, ਵਧੀਆ ਦੁੱਧ ਪਿਆਊ। ਇਨਫੋਰਮੇਸ਼ਨ ਲੈ ਕੇ ਦੇ ਦਿੱਤੀ ਹੈ, ਜਿਹਦੇ ਜਿਹੜਾ ਵੀ ਨਗ ਪਸੰਦ ਆਉਂਦਾ, ਬਿਲਕੁਲ ਸਸਤੇ ਮੁੱਲ, ਇਦੂੰ ਘੱਟ ਮੁੱਲ 'ਚ ਤਾਂ ਫਿਰ ਤੁਹਾਨੂੰ ਵੀ ਪਤਾ ਆਉਂਦਾ ਵੀ ਕੀ ਆ। ਜੇ ਕਿਸੇ ਨੇ ਘਰੇ ਆਉਣਾ, ਐਡਰੈਸ ਪੂਰੀ ਵਾਰੀ ਦੱਸ ਦੇਣਾ, ਪਿੰਡ ਬੁੱਟਰ, ਜ਼ਿਲ੍ਹਾ ਮੋਗਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।